ਦਿਲਜੀਤ ਨੂੰ ਸਪੋਰਟ ਇਸ ਕਰਕੇ ਨਹੀਂ ਕਿ ਉਹਦੀ ਸਰਦਾਰ ਜੀ ਫਿਲਮ ਜਿਹੜੀ ਆਈ ਹੈ 3।
ਇੱਕ ਗੈਂਗਸਟਰ ਦਾ ਕੱਲਾ ਨਾਂ ਲਾ ਕੇ ਵੀ ਉਹਨੇ ਉਹ ਮਰਵਾਤਾ। ਮੈਂ ਇੱਥੇ ਨਹੀਂ ਸੋਚਦਾ।
ਨਰਿੰਦਰ ਮੋਦੀ ਖੁਦ ਉਹਨੂੰ ਬੁਲਾ ਕੇ ਉਹਦੀ ਤਾਰੀਫ ਕਰ ਰਿਹਾ, ਉਹ ਇਕੱਠੇ ਬੈਠੇ ਨੇ। ਮੈਨੂੰ ਨਹੀਂ ਇਹਨਾਂ ਉਹਦੇ ਵਿੱਚ ਇਹ ਲੱਗਦਾ, ਮੈਨੂੰ ਲੱਗਦਾ ਕਿ ਚੰਦ ਗਰੁੱਪ ਕੁਝ ਲੋਕਾਂ ਦੇ ਨੇ।
ਪਿਛਲੇ ਸਾਲ, ਪਿਛਲੇ ਸਮੇਂ 'ਚ ਜਿੰਨੇ ਪੂਰੇ ਭਾਰਤ 'ਚ ਸ਼ੋਅ ਕਰਤੇ, ਉਹਨੇ ਸਰਕਾਰਾਂ ਦੀ ਨੀਂਦ ਤਾਂ ਹਰਾਮ ਕੀਤੀ ਹੈ ਨਾ।
ਨਜ਼ਰ ਆਉਂਦੇ ਵੀ ਹੁਣ ਉਹਦੀ ਆ ਚੜ੍ਹਾਈ ਹੋ ਗਈ ਆ, ਹਰ ਕੋਈ ਸਾਰੇ ਪਾਸੇ ਬਾਹਰਲੇ ਮੁਲਕਾਂ ਤੋਂ ਲੈ ਕੇ ਮਤਲਬ ਹਰ ਜਗ੍ਹਾ ਉਹਦੀ ਗੱਲ ਹੋ ਰਹੀ ਹੈ। ਸਿਰਫ ਇਹ ਨਜ਼ਰ ਆ ਰਹੀ ਹੈ ਬਹੁਤੇ ਲੋਕਾਂ ਨੂੰ।
ਸਿੱਖਾਂ 'ਚ ਤੇ ਪੰਜਾਬੀਆਂ 'ਚ ਲੰਮਾ ਸਮਾਂ ਸਟੇਟ ਗਵਰਨਮੈਂਟ ਨੇ, ਡੀਪ ਸਟੇਟ ਨੇ ਤੇ ਕੇਂਦਰੀ ਏਜੰਸੀਆਂ ਨੇ ਮਿਹਨਤ ਕਰਕੇ ਤੁਹਾਡੇ ਤੇ ਸਾਡੇ ਦਿਮਾਗਾਂ 'ਚ ਇੱਕ ਗੱਲ ਘਰ ਕਰਾਤੀ ਹੈ।
ਉਹਦਾ ਸਾਥ ਕਿੰਨੇ ਕੁ ਨੇ ਦਿੱਤਾ ਉਹਦੇ ਜੀਂਦੇ ਜੀ? ਉਹਦਾ ਸਾਥ ਬਹੁਤ ਘੱਟ ਲੋਕਾਂ ਨੇ ਦਿੱਤਾ। ਜਿੰਨੇ ਵੀ ਇਸ ਤਰੀਕੇ ਦੇ ਲੋਕ ਸੀ ਨਾ, ਉਹ ਸਾਰੇ ਉਹਨੂੰ ਭੰਡਦੇ ਹੀ ਰਹੇ ਨੇ। ਉਹਦੇ ਘਰ ਦੇ ਬਾਹਰ ਜਾ ਕੇ ਵੀ ਉਹਦਾ ਵਿਰੋਧ ਕਰਦੇ ਰਹੇ।
ਕਲਾਕਾਰ ਪਿੱਟ ਜਾਂਦੇ ਆ ਜੀ ਜਾਂ ਸਮੇਂ ਦੇ ਹਾਣ ਦੇ ਨਹੀਂ ਬਣ ਸਕਦੇ।
ਹਾਂ। ਹੂੰ
ਇਹ ਉਹ ਵੀ ਸਮੱਸਿਆ ਆਉਂਦੀ ਹੈ, ਜਿਵੇਂ sidhu moosewala ਦੇ ਸਮੇਂ ਕਈ ਕਲਾਕਾਰ ਸੀ ਜਿਹੜੇ ਪੈਸੇ ਦੇ ਜ਼ੋਰ ਤੇ ਬਣੇ ਹੋਏ ਸੀ।
ਹੂੰ ਕੁਝ ਕੁ ਕਲਾਕਾਰ ਜਿਵੇਂ ਉਹਦਾ ਐਵੇਂ ਨਜਾਇਜ਼ ਹੀ ਵਿਰੋਧ ਕਰੀ ਜਾਂਦੇ, ਜਿਹੜੇ ਆਪ ਸਾਰਾ ਕੁਝ ਉਹੀ ਕੁਝ ਕਰਦੇ ਰਹੇ ਨੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਚਿੱਤਰ ਸਿੰਘ ਹਾਜ਼ਰ ਹਾਂ ਇੱਕ ਵਾਰੀ ਫੇਰ ਆਪਣੇ ਚੈਨਲ ਦਿਲ ਖੋਲ ਕੇ। ਆਪਾਂ ਅੱਜ ਗੱਲ ਕਰਾਂਗੇ ਦਿਲਜੀਤ ਬਾਰੇ। ਦਿਲਜੀਤ ਜਿਸ ਤਰ੍ਹਾਂ ਸਾਰੀ ਦੁਨੀਆ ਦੇ ਦਿਲ ਜਿੱਤ ਰਿਹਾ, ਉਹਦੇ ਪੂਰੇ ਭਾਰਤ 'ਚ ਅਲੱਗ-ਅਲੱਗ ਥਾਵਾਂ ਦੇ ਸ਼ੋਅ ਲੱਗੇ ਜਾਂ ਪੂਰੀ ਦੁਨੀਆ 'ਚ ਬਹੁਤ ਵੱਖ-ਵੱਖ ਮੁਲਕਾਂ 'ਚ ਉਹਦੇ ਸ਼ੋਅ ਲੱਗੇ ਤੇ ਬਹੁਤ ਲੋਕਾਂ ਨੇ ਉਹਨੂੰ, ਲੱਖਾਂ ਲੋਕਾਂ ਨੇ ਸੁਣਿਆ ਤੇ ਉਹਨਾਂ ਨੇ ਪਸੰਦ ਵੀ ਕੀਤਾ। ਪਰ ਹੁਣ ਉਹ ਚਰਚਾ 'ਚ ਹੈਗਾ ਇਸ ਗੱਲ ਕਰਕੇ ਕਿ ਉਹਦੀ ਜਿਹੜੀ ਫਿਲਮ sardar ji 3 ਆਈ ਆ, ਉਹਦੇ ਵਿੱਚ ਉਹਨੇ ਇੱਕ ਪਾਕਿਸਤਾਨੀ ਕਲਾਕਾਰ ਨੂੰ ਲਿਆ, ਜਿਹਦਾ ਵਿਰੋਧ ਹੋ ਰਿਹਾ ਕਿ ਉਹਨੇ ਗਦਾਰੀ ਕਰਤੀ ਜੀ, ਉਹਨੂੰ ਇੰਝ ਨਹੀਂ ਸੀ ਕਰਨਾ ਚਾਹੀਦਾ। ਜਦ ਕਿ ਫਿਲਮ ਦੇ ਵਿੱਚ ਕਲਾਕਾਰ ਲੈਣ ਦਾ ਜਿਹੜਾ ਪ੍ਰੋਸੀਜਰ ਆ, ਉਹ ਉਹਦਾ ਜਿਹੜਾ ਫਿਲਮ 'ਚ ਹੀਰੋ ਹੁੰਦਾ ਉਹਦਾ ਕੋਈ ਐਡਾ ਰੋਲ ਨਹੀਂ ਹੁੰਦਾ, ਉਹ ਬਾਕੀ ਦੇ ਜਿਹੜੇ ਡਾਇਰੈਕਟਰ ਵਗੈਰਾ ਜਾਂ ਬਾਕੀ ਹੋਰ ਹੁੰਦੇ ਉਹ ਤੈਅ ਕਰਦੇ। ਪਰ ਮੈਂ ਇੱਥੇ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਡਾ ਜਿਹੜਾ ਸਪੋਰਟ ਆ ਜਿਹੜੀ ਸਾਡੀ ਦਿਲਜੀਤ ਨੂੰ ਸਪੋਰਟ ਇਸ ਕਰਕੇ ਨਹੀਂ ਕਿ ਉਹਦੀ ਸਰਦਾਰ ਜੀ ਫਿਲਮ ਜਿਹੜੀ ਆਈ ਆ 3, ਉਸ ਚੀਜ਼ ਨੂੰ ਸਪੋਰਟ ਅਸੀਂ ਕਰਦੇ ਹਾਂ ਜੀ, ਉਹਦੀ ਫਿਲਮ ਦੀ ਸਪੋਰਟ ਕਰਦੇ ਹਾਂ। ਸਾਡੀ ਸਪੋਰਟ ਦਿਲਜੀਤ ਫਿਲਮ ਵਾਲੇ ਉਸ ਸਰਦਾਰ ਜੀ ਨੂੰ ਆ ਜਿਹਨੇ ਪੱਗ ਦਾ ਨਾਮ ਪੂਰੀ ਦੁਨੀਆ ਤੇ ਰੋਸ਼ਨ ਕੀਤਾ। ਇੱਕ ਤਰ੍ਹਾਂ ਦਾ ਪੂਰੀ ਦੁਨੀਆ ਨੂੰ ਪਤਾ ਲੱਗਣ ਲੱਗਾ ਕਿ ਇਹ ਜਿਹੜੇ ਸਿਰ ਤੇ ਪੱਗ ਬੰਨ੍ਹਦੇ ਨੇ ਇਹ ਕੌਣ ਨੇ, ਇਹਦਾ ਕੀ ਮਤਲਬ ਆ। ਉਸੇ ਤਰ੍ਹਾਂ ਹੀ ਜਿਵੇਂ sidhu moosewala ਦੇ ਹੁੰਦਿਆਂ ਇਹ ਚੀਜ਼ ਹੋਈ ਸੀਗੀ। ਤੇ ਆਪਾਂ ਭਾਜੀ ਅਵਤਾਰ ਸਿੰਘ ਜੀ, ਤੁਸੀਂ ਦੱਸੋ ਇਹਦੇ ਬਾਰੇ ਕਿ ਤੁਹਾਨੂੰ ਕੀ ਲੱਗਦਾ ਕਿ ਇਹਦਾ ਵਿਰੋਧ ਕਿਹੜੀ ਗੱਲ ਕਰਕੇ ਖਾਸ ਤੌਰ ਤੇ ਹੋ ਰਿਹਾ, ਕਿਉਂਕਿ ਇਹ ਚੀਜ਼ ਤੇ ਉਹਦੇ ਹੱਥ 'ਚ ਹੀ ਹੈ ਨਹੀਂ। ਨਾਲੇ ਉਹ ਜਿਹੜੀ ਫਿਲਮ ਬਣਾਈ ਆ, ਉਹਦੀ ਸਾਰੀ ਸ਼ੂਟਿੰਗ ਜਿਹੜੀ ਹੈ, ਜਿਹੜਾ ਭਾਰਤ ਪਾਕਿਸਤਾਨ ਦੇ ਵਿੱਚ ਜਿਹੜੀ ਜੰਗ ਲੱਗੀ ਸੀ, ਉਸ ਤੋਂ ਪਹਿਲਾਂ ਦੀ ਹੋਈ ਹੋਈ।
ਬਾਈ ਜੀ, ਪਹਿਲੀ ਗੱਲ ਤਾਂ ਇੱਕ ਜਿਹੜੀ ਮੈਂ ਜਵਾਬ ਦੇ ਰਿਹਾ, ਇਹ ਇਕੱਲੇ ਇੱਕ ਕਲਾਕਾਰ ਦਾ ਨਹੀਂ, ਇਹ ਦਿਲਜੀਤ ਸਿੰਘ dosanjh ਦੀ ਗੱਲ ਨਹੀਂ ਮੈਂ ਕਰ ਰਿਹਾ। ਜਿਹੜੇ ਕਲਾਕਾਰ ਹੁੰਦੇ ਨੇ, ਇਹ ਤਾਂ ਮੁਹੱਬਤੀ ਬੰਦੇ ਹੁੰਦੇ ਨੇ, ਇਹ ਕਿਸੇ ਹੱਦਾਂ ਸਰਹੱਦਾਂ ਦੇ ਬੰਦਸ਼ 'ਚ ਨਹੀਂ ਹੁੰਦੇ।
ਸਹੀ ਗੱਲ ਆ।
ਜਿਹੜੀ ਗੱਲ ਭਾਰਤ ਪਾਕਿਸਤਾਨ ਦੇ ਯੁੱਧ ਵਾਲੀ ਗੱਲ ਆ, ਉਹ ਇੱਕ ਵੱਖਰਾ ਵਿਸ਼ਾ। ਕਲਾਕਾਰ ਦਾ ਇਹਨਾਂ ਗੱਲਾਂ ਨਾਲ ਕੋਈ ਸੰਬੰਧ ਨਹੀਂ। ਜਦੋਂ ਯੁੱਧ ਚੱਲ ਵੀ ਰਿਹਾ ਸੀ, ਜਦੋਂ ਦੋਨਾਂ ਦੇਸ਼ਾਂ ਦੇ ਇੱਕ ਦੂਜੇ ਦੇ ਖਿਲਾਫ ਪ੍ਰੋਸੈਸ ਸ਼ੁਰੂ ਕਰਤਾ ਸੀ, ਤੇ ਦੋਨਾਂ ਦੇਸ਼ਾਂ ਦੇ ਜਿਹੜੇ ਕਲਾਕਾਰ ਸੀ, ਚਾਹੇ ਉਹ ਗਾਉਣ ਵਾਲੇ ਸੀ, ਚਾਹੇ ਉਹ ਫਿਲਮੀ ਐਕਟਰ ਸੀ, ਚਾਹੇ ਉਹ ਸਾਹਿਤਕਾਰ ਸੀ, ਕਿ ਕੋਈ ਕਿਸੇ ਵੀ ਤਰ੍ਹਾਂ ਦਾ ਕਲਾਕਾਰ ਸੀ, ਕੋਈ ਵੀ ਕਲਾਕਾਰ ਖੁਸ਼ ਨਹੀਂ ਸੀ, ਕਿਉਂਕਿ ਇਹ ਮੁਹੱਬਤੀ ਬੰਦੇ ਹੁੰਦੇ ਨੇ। ਅਸਲ ਗੱਲ ਜਿਹੜੀ ਸਰਦਾਰ diljit singh dosanjh ਦੀ ਹੈਗੀ ਆ, ਦੇਖੋ ਉਹ ਇਕੱਲਾ ਪੰਜਾਬੀਆਂ ਦਾ ਚਹੇਤਾ ਕਲਾਕਾਰ ਨਹੀਂ ਰਹਿ ਗਿਆ ਹੁਣ। ਉਹਨੇ ਪਿਛਲੇ ਸਾਲ ਤੇ ਪਿਛਲੇ ਸਮੇਂ 'ਚ ਸਾਬਤ ਕਰਤਾ, ਪੂਰੇ ਭਾਰਤ ਦੇ ਵਿੱਚ ਜਿੱਡੇ ਜਿੱਡੇ ਉਹਨੇ ਸ਼ੋਅ ਲਾਏ, ਜਿਸ ਤਰ੍ਹਾਂ ਉਹਦੇ ਸ਼ੋਆਂ ਦੀਆਂ ਟਿਕਟਾਂ ਵਿਕਦੀਆਂ ਸੀ, ਪੂਰੇ ਵਰਲਡ ਦੇ ਵਿੱਚ ਜਿਹੜੇ ਜਿਹੜੀਆਂ ਦੇਸ਼ਾਂ ਦੇ ਵਿੱਚ ਉਹ ਗਿਆ, ਬਾਈ ਜੀ ਟਿਕਟਾਂ ਪਹਿਲਾਂ ਹੀ ਬੁੱਕ ਹੋ ਜਾਂਦੀਆਂ ਸੀ, ਹਾਲ ਬੁੱਕ ਹੁੰਦੇ ਸੀ, ਕੋਈ ਟਿਕਟ ਮਿਲਦੀ ਨਹੀਂ ਸੀ। ਇੰਨੀ ਲੋਕਪ੍ਰਿਯਤਾ ਹੋਣੀ, ਇਸ ਗੱਲ ਤੋਂ ਏਜੰਸੀਆਂ ਚਿੰਤਤ ਨੇ। ਅਸਲ ਇਹਦੇ ਪਿੱਛੇ ਵੱਡੀ ਗੇਮ ਖੇਡੀ ਜਾ ਰਹੀ ਹੈ, ਕੋਈ ਛੋਟੀ ਗੱਲ ਨਹੀਂ। ਜਿਹੜੇ ਕਲਾਕਾਰ ਹੁੰਦੇ ਨੇ ਉਹ ਮੁਹੱਬਤੀ ਬੰਦੇ ਹੁੰਦੇ ਨੇ, ਤੇ ਜਿਹੜੇ ਇਹਨਾਂ ਨੂੰ ਸੁਣਨ ਵਾਲੇ ਹੁੰਦੇ ਨੇ ਉਹ ਉਦੋਂ ਚਲੋ ਕਲਾਕਾਰ ਤੋਂ ਥੋੜੇ ਮੋਟੇ ਘੱਟ ਹੋਣਗੇ, ਪਰ ਉਹ ਵੀ ਰੱਬ ਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਹੁੰਦੇ ਆ। diljit dosanjh ਨੂੰ ਸੁਣਨ ਵਾਲੇ ਤਾਂ ਉਹਨੂੰ ਵਿਰੋਧ ਕਰਦੇ ਹੀ ਨਹੀਂ, ਨਾ ਹੀ ਕਰ ਸਕਦੇ ਆ। ਉਹਦੀਆਂ ਫਿਲਮਾਂ ਵੇਖਣ ਵਾਲੇ ਵੀ ਉਹਦਾ ਵਿਰੋਧ ਨਹੀਂ ਕਰ ਸਕਦੇ, ਉਹਨੂੰ ਸੁਣਨ ਵਾਲੇ ਵੀ ਉਹਦਾ ਵਿਰੋਧ ਨਹੀਂ ਕਰ ਸਕਦੇ। ਅਸਲ ਇਹ ਡੀਪ ਸਟੇਟ, ਕੇਂਦਰੀ ਏਜੰਸੀਆਂ ਇਹਦੇ ਪਿੱਛੇ ਹੁੰਦੀਆਂ ਨੇ। ਜਦੋਂ ਵੀ ਕੋਈ ਬੰਦਾ ਪਾਪੂਲਰ ਹੋ ਜਾਂਦਾ, ਉਹਦੇ ਪ੍ਰਤੀ ਸਰਕਾਰਾਂ ਚਿੰਤਤ ਹੋ ਜਾਂਦੀਆਂ ਵੀ ਇਹਦੇ ਕਹੇ ਤੇ, ਇਹਦੇ ਇੱਕ ਇੱਕ ਬੋਲ ਤੇ ਜਿਹੜੀ ਨੌਜਵਾਨੀ ਆ ਖਾਸ ਕਰਕੇ ਹਨਾ, ਵੀ ਉਹ ਇਹਦੇ ਇੱਕ ਇੱਕ ਬੋਲ ਤੇ ਅਸਰ ਕਰਦੀ ਆ। ਜਦੋਂ ਇੱਕ ਲਾਈਨ ਬੋਲਦੇ ਆ, ਦੇਖੋ ਉਹਦੀ ਪੱਗ ਦਾ ਸਟਾਈਲ, ਉਹ ਪੱਗ ਦਾ ਸਟਾਈਲ ਉਦਾਂ ਦਾ ਬੰਨਣ ਲੱਗ ਜਾਂਦੇ ਹਨ, ਉਹਦੇ ਕੱਪੜਿਆਂ ਦਾ ਸਟਾਈਲ ਉਦਾਂ ਦਾ, ਉਹਦਾ ਬੋਲਣ ਵਾਲਾ ਹਰ ਇੱਕ ਦੀ ਗੱਡੀ ਵਿੱਚ, ਜਿਵੇਂ ਹੁਣ diljit dosanjh ਦਾ ਗੀਤ ਹਰ ਇੱਕ ਦੀ ਗੱਡੀ 'ਚ ਚੱਲ ਰਿਹਾ, ਤੇ ਕੋਈ ਸਮਾਂ ਸੀਗਾ, ਹੁਣ ਵੀ ਚੱਲ ਰਿਹਾ ਵੈਸੇ ਤਾਂ sidhu moosewala ਦੇ, ਚਲੋ ਪੁਰਾਣੇ ਗੀਤ ਚੱਲ ਰਹੇ, ਵਰਤਮਾਨ ਨਹੀਂ ਪਰ ਤੁਸੀਂ sidhu moosewala ਵਾਲੀ ਵੀ ਸਟੋਰੀ ਵੇਖੋ, ਇੱਕ ਗੈਂਗਸਟਰ ਦਾ ਕੱਲਾ ਨਾਂ ਲਾ ਕੇ ਵੀ ਉਹਨੇ ਉਹ ਮਰਵਾਤਾ।
ਉਹ ਤੇ ਚੱਲਦਾ ਹੀ ਰਹਿੰਦਾ। ਹਾਂ,
ਮੈਂ ਇੱਥੇ ਨਹੀਂ ਸੋਚਦਾ, ਮੇਰੀ ਸੋਚ ਇਹ ਤੋਂ ਗਾਂਹ ਜਾ ਕੇ ਹੈ। ਕੇਂਦਰੀ ਏਜੰਸੀਆਂ ਨੇ ਇੱਕ ਗੱਲ ਦੀ ਚਿੰਤਾ, ਤੁਸੀਂ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਉਦਾਹਰਨ ਦੇਣੀ ਚਾਹੁੰਦਾ ਵੀ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ, ਬੜੇ ਚਾਅ ਨਾਲ ਲੋਕਾਂ ਨੇ ਬਣਾਈ, 92 MLA ਜਿਤਾਏ, ਤੇ ਉੱਥੇ ਚੋਣ ਆ ਗਈ ਜੀ ਲੋਕ ਸਭਾ ਦੀ ਸੰਗਰੂਰ ਦੀ, ਤੇ ਸੰਗਰੂਰ ਦੀ ਲੋਕ ਸਭਾ ਦੀ ਚੋਣ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤ ਗਏ, ਤੇ ਉਹਦੇ 'ਚ sidhu moosewala ਦੇ ਸਮਰਥਕਾਂ ਦਾ ਬਹੁਤ ਵੱਡਾ ਰੋਲ ਸੀ।
ਹਾਂਜੀ, ਹਾਂਜੀ, ਬਿਲਕੁਲ।
ਉਸ ਇਲੈਕਸ਼ਨ ਦੇ ਨਤੀਜਿਆਂ ਤੋਂ ਬਾਅਦ ਸਟੇਟ ਗਵਰਨਮੈਂਟ, ਸੈਂਟਰ ਗਵਰਨਮੈਂਟ, ਕੇਂਦਰੀ ਏਜੰਸੀਆਂ ਸਾਰਿਆਂ ਨੇ ਉੱਤੇ ਐਨਾਲਿਸਿਸ ਕੀਤਾ ਕਿ ਬੰਦਾ ਕਲਾਕਾਰ ਮਰ ਗਿਆ ਤੇ ਉਹਦੇ ਸਮਰਥਕਾਂ ਨੇ ਇੱਕ ਮੈਂਬਰ ਪਾਰਲੀਮੈਂਟ ਦੀ ਜਿੱਤ ਹਾਰ ਦਾ ਫੈਸਲਾ ਬਦਲਤਾ। ਠੀਕ ਹੈ ਜੀ। ਉਸ ਤੋਂ ਬਾਅਦ ਦੁਬਾਰਾ ਇਲੈਕਸ਼ਨ ਆਈ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਇੰਟਰਵਿਊ 'ਚ ਕਹਿਤਾ, ਕਿਸੇ ਪ੍ਰੈਸ ਰਿਪੋਰਟਰ ਨੇ ਪੁੱਛ ਲਿਆ ਕਿ ਵੀ ਤੁਹਾਨੂੰ ਜੀ ਸਿੱਧੂ ਮੂਸੇਵਾਲੇ ਦੇ ਸਮਰਥਕਾਂ ਨੇ ਜਿਤਾਇਆ, ਤੇ ਮਾਨ ਸਾਹਿਬ ਨੇ ਕਹਿਤਾ ਨਹੀਂ ਨਹੀਂ, ਮੇਰੀ ਆਪਦੀ ਵੱਡੀ ਗੱਲ ਆ, ਹਾਂ, ਸਿੱਧੂ ਮੂਸੇਵਾਲੇ ਕਰਕੇ ਥੋੜੀ ਮੈਂ ਜਿੱਤਿਆ।
ਸਾਡੀ ਵੀ ਕੋਈ ਉਹ ਆ।
ਉਹ ਇੱਕ ਲਾਈਨ ਨੇ ਫੇਰ ਪਾਸਾ ਪਲਟਤਾ। ਮੇਰਾ ਤੁਹਾਨੂੰ ਦੱਸਣ ਦਾ ਮਤਲਬ ਇਹ ਆ ਵੀ ਜੇ ਉਹ ਸਿੱਧੂ ਮੂਸੇਵਾਲਾ ਵੀ ਮਰਿਆ, ਉਹ ਇੱਕ ਇਕੱਲੇ ਗੈਂਗਸਟਰ ਨਾਲ ਜੋੜ ਕੇ ਨਾ ਸੋਚੋ ਤੁਸੀਂ ਵੀ ਇੱਕ ਗੈਂਗਸਟਰ ਨੇ ਮਾਰਤਾ, ਇੱਕ ਗਰੁੱਪ ਨੇ ਮਾਰਤਾ। ਉਹਨੂੰ ਮਰਵਾਉਣ ਪਿੱਛੇ ਜਿਵੇਂ ਸਿੱਧੂ ਮੂਸੇਵਾਲੇ ਨੂੰ ਮਰਵਾਇਆ ਗਿਆ, ਉਹਦੇ 'ਚ ਏਜੰਸੀਆਂ ਦਾ ਹੱਥ ਵੀ ਆ, ਕਿਉਂਕਿ ਉਹ ਉਹਦੇ ਬੋਲਾਂ ਤੇ ਫੈਸਲੇ ਬਦਲਦੇ ਸੀ। ਦੇਖੋ ਉਹਨੇ
ਹੁਣ ਇਹਨਾਂ ਨੂੰ ਇਹੀ ਚਿੰਤਾ ਇੱਕ ਤਰ੍ਹਾਂ ਦੀ ਹੋ ਸਕਦਾ ਹੋਵੇ।
ਬਲਵਿੰਦਰ ਜਟਾਣੇ ਵਾਲਾ ਗੀਤ ਉਹਨੇ ਗਾਇਆ ਹਨਾ ਪਾਣੀਆਂ ਦੇ ਮੁੱਦੇ ਤੇ। ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਸੀ, ਉਹ Punjab ਪੰਜਾਬੀਅਤ ਦੀ ਗੱਲ ਕਰਦਾ ਸੀ। ਉਹਨੂੰ ਬੈਕ ਤੇ ਰਹਿ ਕੇ ਆਫਰਾਂ ਵੀ ਆਈਆਂ ਹੋਣੀਆਂ ਵੀ ਬਿਨਾਂ ਪੱਗ ਤੋਂ ਗਾਉਣਾ ਸ਼ੁਰੂ ਕਰ, ਬਿਨਾਂ ਪੱਗ ਤੋਂ ਤੂੰ ਲੋਕਾਂ ਦੇ ਸਾਹਮਣੇ ਆ, ਪਰ ਨਹੀਂ ਆਇਆ। ਤੇ ਪੱਗ ਨੂੰ, ਸਿੱਖੀ ਨੂੰ ਏਜੰਸੀਆਂ ਬਰਦਾਸ਼ਤ ਨਹੀਂ ਕਰਦੀਆਂ। ਐਵੇਂ ਹੀ ਜਿਹੜਾ ਇਹ ਹੈਗਾ ਨਾ diljit dosanjh ਦਾ ਮਸਲਾ, ਇਹਨੂੰ ਸਿਰਫ ਇਹ ਕਲਾਕਾਰ ਵਾਲੀ ਗੱਲ ਪਿੱਛੇ ਨਾ ਗਿਣੋ। ਉਹਦੀ ਜਿਹੜੀ ਚੜ੍ਹਾਈ ਹੋਈ ਆ, ਜਿੰਨੀ ਨੌਜਵਾਨੀ ਉਹਦੇ ਗੀਤ ਸੁਣ ਰਹੀ ਆ, ਉਹਦੀ ਜਿੰਨੇ ਫੈਨ ਬਣ ਗਏ ਨੇ, ਇਸ ਗੱਲ ਤੋਂ ਸਰਕਾਰਾਂ ਤੇ ਏਜੰਸੀਆਂ ਚਿੰਤਤ ਨੇ, ਕਿਉਂਕਿ ਸਿੱਧੂ ਮੂਸੇਵਾਲੇ ਦਾ ਐਵੇਂ ਇੱਕ ਵਿਧਾਨ ਸਭਾ ਹਲਕੇ ਨਾਲ ਜੋੜ ਕੇ ਦਿਖਾਇਆ ਜਾ ਰਿਹਾ ਵੀ ਉਹ ਜੀ ਇੱਕ ਪਾਰਟੀ, ਚਲੋ ਪਾਰਟੀ ਜੁਆਇਨ ਕਰਕੇ ਉਹਦਾ ਨਿੱਜੀ ਫੈਸਲਾ ਸੀ ਜਾਂ ਜੋ ਵੀ ਸੀ, ਉਹਦੇ ਫਾਦਰ ਸਾਹਿਬ ਦਾ ਸੀ ਜਾਂ ਪਰਿਵਾਰ ਦਾ ਸੀ, ਹਨਾ, ਜਾਂ ਉਹਦੇ ਦੋਸਤਾਂ ਦਾ, ਪਰ ਉਹਦਾ ਇੰਨਾ ਪ੍ਰਭਾਵ ਸੀ ਸਿੱਧੂ ਮੂਸੇਵਾਲੇ ਦਾ। ਵੇਖੋ ਜਿੱਤ ਹਰ ਵਿਧਾਨ ਸਭਾ ਦੀ ਕਿੰਨੀ ਹੁੰਦੀ ਹੈ, 5 ਤੋਂ 7,000 ਵੋਟ। ਤੇ ਉਹ ਇੱਕ ਕੈਂਡੀਡੇਟ ਦੇ ਹੱਕ 'ਚ ਜਾ ਕੇ ਕਿਤੇ ਸੰਬੋਧਨ ਕਰਿਆ ਆਉਂਦਾ ਇੱਕ ਇੱਕ ਐਮਐਲਏ ਦੇ, ਤੇ ਉਹਦਾ ਜਿੱਤ ਹਾਰ ਦਾ ਫੈਸਲਾ ਬਦਲ ਸਕਦਾ ਸੀ। ਇਹੀ ਸੇਮ ਪੋਜੀਸ਼ਨ ਹੁਣ diljit dosanjh ਦੀ ਬਣੀ ਵੀ ਹੈ। ਆਉਣ ਵਾਲੇ ਸਮੇਂ 'ਚ ਸਰਕਾਰਾਂ ਨੂੰ ਪ੍ਰਭਾਵਿਤ ਕਰ ਸਕਦਾ।
ਆਹੋ, ਉਹਨਾਂ ਨੂੰ ਇਹੀ ਹੈ ਵੀ ਜਿਸ ਤਰ੍ਹਾਂ ਦੀ ਫੈਨ ਫੋਲੋਇੰਗ ਵੱਧ ਰਹੀ ਹੈ ਇੱਕ ਤਰ੍ਹਾਂ ਦੀ, ਇੱਥੋਂ ਤੱਕ ਯਾਰ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ, ਤੁਸੀਂ ਡੀਪ ਸਟੇਟ ਦੀ ਗੱਲ ਤਾਂ ਕਰੀ ਜਾਂਦੇ, ਏਜੰਸੀਆਂ ਕਹਿ ਰਹੇ ਹੋ, ਏਜੰਸੀਆਂ ਨਰਿੰਦਰ ਮੋਦੀ ਖੁਦ ਉਹਨੂੰ ਬੁਲਾ ਕੇ ਉਹਦੀ ਤਾਰੀਫ ਕਰ ਰਿਹਾ, ਉਹ ਇਕੱਠੇ ਬੈਠੇ ਨੇ। ਮੈਨੂੰ ਨਹੀਂ ਇਹਨਾਂ ਉਹਦੇ ਵਿੱਚ ਇਹ ਲੱਗਦਾ, ਮੈਨੂੰ ਲੱਗਦਾ ਕਿ ਚੰਦ ਗਰੁੱਪ ਕੁਝ ਲੋਕਾਂ ਦੇ ਨੇ ਜਿਹੜੇ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਪਾ ਰਹੇ, ਕਿਉਂਕਿ ਥੋੜੇ ਦਿਨ ਪਹਿਲਾਂ ਹੀ ਮੈਂ ਇਹਦੇ ਨਾਲ ਕੋਈ ਡਿਟੈਕਟਿਵ ਫਿਲਮ ਆਈ ਇਹਦੀ, ਇੱਕ ਡਿਟੈਕਟਿਵ ਸਮਥਿੰਗ ਹੈਗੀ ਆ ਕੋਈ, ਤੇ ਉਹ ਦੇਖ ਰਿਹਾ ਸੀ, ਮੇਰੇ ਮਨ 'ਚ ਵੈਸੇ ਇੱਕ ਖਿਆਲ ਆ ਰਿਹਾ ਸੀ, ਵਾਹ ਯਾਰ ਕਿਸੇ ਟਾਈਮ ਇਹ ਚੀਜ਼ ਇੱਕ ਸੁਪਨਾ ਸੀ ਲੋਕਾਂ ਲਈ ਸਾਡੇ ਲਈ ਕਿ ਵੀ ਸਰਦਾਰ ਵੀ ਹਿੰਦੀ ਫਿਲਮ ਦੇ ਵਿੱਚ ਇੱਕ ਹੀਰੋ ਵਜੋਂ ਆ ਸਕਦਾ। ਉਹ ਇੱਕ ਸਰਦਾਰ ਹੀਰੋ ਵਜੋਂ ਦਿਖਾਉਂਦੇ ਕੀ ਹੁੰਦੇ ਸੀ ਜ਼ਿਆਦਾਤਰ? ਜਿਹੜਾ ਸਰਦਾਰ ਦਿਖਾਉਣਾ, ਉਹਨੇ ਟੁੱਟੀ ਜਿਹੀ ਪੱਗ ਬੰਨ੍ਹੀ ਹੋਣੀ ਜਾਂ ਪਟਕੀ ਜਿਹੀ ਟੁੱਟੀ ਜਿਹੀ ਬੰਨ੍ਹ ਕੇ ਇੱਧਰ ਉੱਧਰ ਹਾ ਹਾ ਪੁੱਠੇ ਸਿੱਧੇ ਕਰਕੇ, ਐਕਸ਼ਨ ਜੇ ਕਰਕੇ, ਤੇ ਇੱਕ ਤਰ੍ਹਾਂ ਦਾ ਉਹ ਮਜ਼ਾਕ ਦਾ ਪਾਤਰ ਹੀ ਬਣਾਇਆ ਜਾਂਦਾ ਸੀ। ਤੇ ਜਦੋਂ ਦੇ ਇਹ ਦਿਲਜੀਤ ਵਰਗੇ ਆਏ ਆ, ਐਮੀ ਵਿਰਕ ਆ, ਜਿਹੜੇ ਜਿਹੜੇ ਵਾਕਈ ਰਿਪਰੈਜ਼ੈਂਟ ਕਰਦੇ ਆ। ਹੁਣ ਦਿਲਜੀਤ ਵਰਗਾ ਬੰਦਾ, ਉਹ ਲੱਗਦਾ ਵਾ ਕਿ ਮਤਲਬ ਇੱਕ ਸਰਦਾਰ, ਪ੍ਰੋਪਰ ਸਰਦਾਰ ਦੇ ਰੂਪ ਚ ਇੱਕ ਕਿਰਦਾਰ ਵੀ ਉਹਦੇ ਨਾਲ ਨਿਰਧਾਰਤ ਹੁੰਦਾ ਨਾ ਇੱਕ ਤਰ੍ਹਾਂ ਦਾ, ਵੀ ਕਿਸ ਤਰ੍ਹਾਂ ਦੇ ਹੁੰਦੇ ਸਰਦਾਰ। ਜਦੋਂ ਦਿਲਜੀਤ ਵਰਗਾ ਉਹ ਰੋਲ ਕਰਦਾ, ਮਤਲਬ ਹੋ ਸਕਦਾ ਕੁਝ ਲੋਕਾਂ ਨੂੰ ਉਹ ਚੀਜ਼ ਵੀ ਹਜਮ ਹੋਣੀ ਔਖੀ ਹੋ ਰਹੀ ਹੋਵੇ ਵੀ ਇੱਕ ਸਰਦਾਰ ਬੰਦਾ ਹਿੰਦੀ ਫਿਲਮ ਦੇ ਵਿੱਚ, ਤੇ ਇਹ ਵੀ ਹੋ ਸਕਦਾ ਬਹੁਤ ਜਲਦੀ ਉਹ ਬਾਲੀਵੁੱਡ ਦੀਆਂ ਫਿਲਮ 'ਚ ਵੀ ਕਿਤੇ ਨਾ ਕਿਤੇ ਨਜ਼ਰ ਆਵੇ, ਜਿਸ ਤਰੀਕੇ ਪੂਰੀ ਦੁਨੀਆ 'ਚ ਉਹਦੀ ਗੱਲ ਹੋ ਰਹੀ ਆ, ਵੱਡੇ ਵੱਡੇ ਚੈਨਲ, ਈਵਨ ਇੰਗਲਿਸ਼ 'ਚ ਥੋੜੇ ਦਿਨ ਪਹਿਲਾਂ ਉਹਦੀ ਇੱਕ ਇੰਟਰਵਿਊ ਹੋ ਰਹੀ ਸੀਗੀ, ਮਤਲਬ ਉਹਦੀ ਗੱਲ ਹੋ ਰਹੀ ਆ ਪੂਰੀ ਦੁਨੀਆ 'ਚ। ਤੁਹਾਡੀ ਗੱਲ ਕੋਲੋਂ ਇਹ ਸਹੀ ਆ ਕਿ ਇਹ ਚਿੰਤਾ ਹੋ ਸਕਦੀ ਹੈ ਵੀ ਇਹ ਕੱਲ ਨੂੰ ਜਿਵੇਂ ਮੂਸੇਵਾਲੇ ਦੀ ਇੱਕ ਗੱਲ ਪ੍ਰਭਾਵਿਤ ਕਰਦੀ ਸੀਗੀ ਸਾਰੀ ਯੰਗ ਜਨਰੇਸ਼ਨ ਨੂੰ, ਇਹ ਵੀ ਉਸ ਲੈਵਲ ਤੇ ਹੌਲੀ ਹੌਲੀ ਆ ਰਿਹਾ, ਜੇ ਜਿਹੜਾ ਇਹਦਾ ਲੈਵਲ ਹੋ ਗਿਆ ਕਿ ਕੱਲ ਨੂੰ ਇਹ ਵੀ ਇਹਦੀ ਗੱਲ ਨਾਲ ਪ੍ਰਭਾਵਿਤ ਕਰਨ ਲੱਗੇ ਤੇ ਇਹ ਵੀ ਕਿਤੇ ਗੱਲ ਹੋਰ ਪਾਸੇ ਨੂੰ ਨਾ ਲੈ ਜਾਏ, punjab ਦੇ ਮੁੱਦਿਆਂ ਦੀ ਨਾ ਗੱਲ ਕਰਨ ਲੱਗ ਜਾਏ ਜਾਂ punjab ਦੀ ਨੌਜਵਾਨੀ ਨੂੰ ਕਿਸੇ ਇਸ ਤਰੀਕੇ ਦੀ ਕੋਈ ਉਹ ਕਰਕੇ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਨਾ ਕਰੇ।
ਜਿਵੇਂ ਬਾਈ ਜੀ sidhu moosewala punjab ਤੇ ਪੰਜਾਬੀਅਤ ਦੀ ਗੱਲ ਕਰਦਾ ਸੀ ਨਾ, ਬੇਬਾਕ ਸੀ ਉਹ। ਜਿਹੜੀ ਪਾਰਟੀ ਚਲਾ ਗਿਆ ਸੀ ਉਹ ਇੱਕ ਵੱਖਰਾ ਵਿਸ਼ਾ ਹੈ ਨਾ। ਮੈਂ ਤਾਂ ਹਮੇਸ਼ਾ ਹੀ ਕਹਿੰਦਾ ਵੀ ਪਾਰਟੀ ਨਾ ਵੇਖੋ, ਤੁਸੀਂ ਵਿਅਕਤੀ ਵੇਖੋ। ਉਹ ਕਿਸੇ ਵੀ ਪਾਰਟੀ 'ਚ ਜੇ ਚੰਗਾ ਵਿਅਕਤੀ ਹੈ ਤਾਂ ਉਹਨੂੰ ਵਿਅਕਤੀ ਵੇਖ ਕੇ ਵੋਟ ਪਾਉਣੀ ਚਾਹੀਦੀ ਹੈ। ਸਿੱਧੂ ਮੂਸੇਵਾਲੇ ਦਾ ਜਿਹੜਾ ਪ੍ਰਭਾਵ ਸੀ, ਐਡਾ ਵੱਡਾ ਪ੍ਰਭਾਵ ਸੀ ਵੀ ਉਹ punjab ਦੀ ਹਰ ਇੱਕ ਵਿਧਾਨ ਸਭਾ ਹਲਕੇ 'ਚ ਜਾ ਕੇ ਉਹਦੀ ਜਿੱਤ ਹਾਰ ਦਾ ਫੈਸਲਾ ਬਦਲ ਸਕਦਾ ਸੀ। ਜਿਹੜੇ ਬੰਦੇ ਦੇ ਮਰਨ ਤੋਂ ਬਾਅਦ ਇੱਕ ਲੋਕ ਸਭਾ ਇਲੈਕਸ਼ਨ ਦਾ ਫੈਸਲਾ ਬਦਲ ਗਿਆ। ਹਜੇ ਤਾਂ ਸਰਕਾਰ ਬਣੀ ਨੂੰ ਥੋੜਾ ਚਿਰ ਹੀ ਹੋਇਆ, ਇੰਨਾ ਵਿਰੋਧ ਤਾਂ ਆਮ ਆਦਮੀ ਪਾਰਟੀ ਦਾ ਉਦੋਂ ਹੋਇਆ ਹੀ ਨਹੀਂ ਸੀ। ਜੇ ਹੁਣ ਆਮ ਆਦਮੀ ਪਾਰਟੀ ਜਿਮਨੀ ਚੋਣ 3.5 ਸਾਲ ਬਾਅਦ ਜਿੱਤ ਸਕਦੀ ਆ ਤੇ ਜਿਮਨੀ ਚੋਣ ਲੋਕ ਸਭਾ ਦੀ ਜਿੱਤਣੀ ਉਹਦੇ ਵਾਸਤੇ ਕੀ ਔਖੀ ਸੀ? ਉਹ ਵੀ ਖਾਸ ਕਰਕੇ ਜਿੱਥੋਂ ਦਾ ਮੁੱਖ ਮੰਤਰੀ ਹੋਵੇ, ਉਹ ਲੋਕ ਸਭਾ ਹਲਕਾ ਹੋਵੇ ਜਿੱਥੇ 3-3 4-4 ਲੱਖ ਤੇ ਵੋਟਾਂ ਤੇ ਉਹ ਜਿੱਤੇ ਵੀ ਹੋਣ ਉਹ। ਇਹ ਤੋਂ ਕਲੀਅਰ ਆ ਵੀ ਉਸ ਬੰਦੇ ਦੇ ਫਾਲੋਅਰਸ ਕਿੰਨੇ ਸੀ, ਉਹਦੇ ਫੈਨ ਕਿੰਨੇ ਸੀ ਤੇ ਉਹਦੀ ਗੱਲ ਕਿੰਨੇ ਧਿਆਨ ਨਾਲ ਸੁਣਦੇ ਸੀ। ਹੁਣ ਦਿਲਜੀਤ ਦਾ ਤਾਂ ਉਦੋਂ ਵੀ ਵੱਡੇ ਪੱਧਰ ਤੇ ਚਲਾ ਗਿਆ ਨਾ। ਇਹ ਇਕੱਲੀ ਇੱਕ ਸਟੇਜ ਦਾ ਤਾਂ ਮੁਹਤਾਜ ਰਹਿ ਹੀ ਨਹੀਂ ਗਿਆ ਸਟੇਟ ਦਾ, ਵੀ ਇਕੱਲੇ punjab ਨੂੰ ਪ੍ਰਭਾਵਿਤ ਕਰ ਰਿਹਾ। ਇਹਨੇ ਜਿਹੜੇ ਆ ਪਿਛਲੇ ਸਾਲ, ਪਿਛਲੇ ਸਮੇਂ 'ਚ ਜਿੰਨੇ ਪੂਰੇ ਭਾਰਤ 'ਚ ਸ਼ੋਅ ਕਰਤੇ, ਉਹਨੇ ਸਰਕਾਰਾਂ ਦੀ ਨੀਂਦ ਤਾਂ ਹਰਾਮ ਕੀਤੀ ਹੈ ਨਾ। ਜਿਹੜੀ ਗੱਲ ਤੁਸੀਂ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਦੀ ਕਰ ਰਹੇ ਹੋ, ਉਹ ਪ੍ਰਧਾਨ ਮੰਤਰੀ, ਕਲਾਕਾਰ ਤਾਂ ਹੋਰ ਵੀ ਬਹੁਤ ਆ ਜੀ ਪੂਰੇ ਭਾਰਤ 'ਚ। diljit dosanjh ਨੂੰ ਸੱਦ ਕੇ ਮਿਲਣਾ, ਉਹਨਾਂ ਨਾਲ ਮੀਟਿੰਗ ਕਰਨੀ, ਹੋ ਸਕਦਾ, ਵੇਖੋ ਆਪਾਂ ਸਾਰੀਆਂ ਗੱਲਾਂ ਨੂੰ ਕਰੈਕਟ ਨਹੀਂ ਕਹਿ ਸਕਦੇ, ਪਰ ਆਪਾਂ ਇਹਦੇ ਤੇ ਵਿਚਾਰ ਕਰ ਸਕਦੇ ਹਾਂ ਵੀ ਇਹਨਾਂ ਨੇ, ਬੀਜੇਪੀ ਵਾਲਿਆਂ ਨੇ ਵੀ ਪਲੋਸਣ ਦੀ ਕੋਸ਼ਿਸ਼ ਕੀਤੀ ਹੋਵੇ ਵੀ ਸਾਡੇ ਨਾਲ ਤੁਰ ਪਵੇ, ਸਾਡੇ ਨਾਲ ਚੱਲ ਪਵੇ, ਕਿਉਂਕਿ ਇਲੈਕਸ਼ਨ ਤਾਂ ਆਏ ਹੀ ਰਹਿੰਦੇ ਜੀ, ਕਦੇ ਕਿਸੇ ਸਟੇਟ ਦੇ, ਕਦੇ ਕਿਸੇ ਸਟੇਟ ਦੇ।
ਕੋਈ ਤੇ ਚੱਲਦਾ ਹੀ ਰਹਿੰਦਾ ਇਹਨਾਂ ਦਾ ਕੰਮ।
ਤੇ ਉਹ ਬੰਦੇ ਨੇ ਕਿਸੇ ਤਰੀਕੇ ਨਾਲ ਲੱਤ ਨਾ ਲਾਈ ਹੋਵੇ ਵੀ ਮੈਂ ਤਾਂ ਕਲਾਕਾਰ ਬੰਦਾ ਜੀ, ਮੈਂ ਤਾਂ ਮੁਹੱਬਤ ਵੰਡਣੀ ਹੈ ਤੇ ਮੈਂ ਇਹਨਾਂ ਗੱਲਾਂ 'ਚ ਨਹੀਂ ਆਉਣਾ, ਹਨਾ। ਪਰ ਭੈ ਤਾਂ ਰੱਖਦੇ ਆ ਨਾ।
ਪਰ ਗੱਲ ਦੂਜੇ ਪਾਸੇ ਇਹ ਵੀ ਹੈ ਭਾਜੀ, ਜੀਂਦੇ ਜੀ ਤਾਂ sidhu moosewala ਨੂੰ ਵੀ, ਜਿਨ੍ਹਾਂ ਦੀ ਆਪਾਂ ਗੱਲ ਵੀ ਕਰਦੇ ਹਾਂ, punjab ਦੇ ਮੁੱਦਿਆਂ ਦੀ ਗੱਲ ਕਰਦਾ ਸੀ, ਕਿਉਂਕਿ punjab ਦਾ ਮੁੱਦਾ ਉਦੋਂ ਆ ਕਿਸਾਨੀ ਵਾਲਾ ਮੁੱਦਾ ਬੜੀ ਭਖਿਆ ਹੋਇਆ ਸੀ, ਚੱਲਦਾ ਸੀ। ਉਹਦਾ ਸਾਥ ਕਿੰਨਿਆਂ ਕੁ ਨੇ ਦਿੱਤਾ ਉਹਦੇ ਜੀਂਦੇ ਜੀ? ਉਹਦਾ ਸਾਥ ਬਹੁਤ ਘੱਟ ਲੋਕਾਂ ਨੇ ਦਿੱਤਾ। ਜਿੰਨੇ ਵੀ ਇਸ ਤਰੀਕੇ ਦੇ ਲੋਕ ਸੀ ਨਾ, ਉਹ ਸਾਰੇ ਉਹਨੂੰ ਭੰਡਦੇ ਹੀ ਰਹੇ ਨੇ। ਉਹਦੇ ਘਰ ਦੇ ਬਾਹਰ ਜਾ ਕੇ ਵੀ ਉਹਦਾ ਵਿਰੋਧ ਕਰਦੇ ਰਹੇ ਨੇ। ਉਹਦਾ ਵਿਰੋਧ ਤਾਂ ਕਰਦੇ ਹੀ ਰਹੇ, ਉਹਦੀ ਮਾਂ ਦਾ, ਉਹਦੇ ਪਿਓ ਦਾ, ਇੱਥੋਂ ਤੱਕ ਵੀ ਲੋਕਾਂ ਨੇ ਉਹਦੇ ਖਿਲਾਫ ਭੁਗਤਦੇ ਰਹੇ ਨੇ। ਠੀਕ ਆ, ਪਰ ਮੈਂ ਇੱਕ ਗੱਲ, ਇੱਕ ਮਿੰਟ ਮੈਨੂੰ ਖਤਮ ਕਰਨ ਦਿਓ।
ਮੈਂ ਉਹਦੇ ਬਾਰੇ ਜ਼ਰੂਰ ਬਾਈ ਜੀ ਤੁਹਾਨੂੰ ਦੱਸਣੀ ਚਾਹੁੰਦਾ ਇਹ ਗੱਲ।
ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਲੋਕਾਂ ਦਾ ਫਰਜ਼ ਕੀ ਬਣਦਾ, ਜਦੋਂ ਇਸ ਲੈਵਲ ਤੇ ਬੰਦਾ ਕੋਈ ਰੀਪ੍ਰਜੈਂਟ ਕਰ ਰਿਹਾ, ਇਸ ਲੈਵਲ ਤੇ ਪਹੁੰਚ ਗਿਆ, punjab ਦਾ ਨਾਮ ਰੌਸ਼ਨ ਕਰ ਰਿਹਾ, ਪੂਰੇ ਮੁਲਕ ਦਾ ਨਾਮ ਰੌਸ਼ਨ ਕਰ ਰਿਹਾ, ਤੇ ਉਹਦੀ ਬੈਕ ਤੇ ਖੜੇ ਹੋਣਾ, ਉਹਦੀ ਸਪੋਰਟ ਕਰਨਾ, ਨਾ ਕਿ ਉਹਦੇ ਖਿਲਾਫ ਖੜੇ ਹੋਣਾ। ਜਿਸ ਤਰ੍ਹਾਂ ਕੁਝ punjabi ਦੇ ਕੁਝ ਕੁ ਕਲਾਕਾਰ ਜਿਵੇਂ ਉਹਦਾ ਐਵੇਂ ਨਜਾਇਜ਼ ਹੀ ਵਿਰੋਧ ਕਰੀ ਜਾਂਦੇ, ਜਿਹੜੇ ਆਪ ਸਾਰਾ ਕੁਝ ਉਹੀ ਕੁਝ ਕਰਦੇ ਰਹੇ ਨੇ, ਉਹ ਉਸ ਚੀਜ਼ ਦਾ ਉਹਦਾ ਵਿਰੋਧ ਕਰਦੇ ਜਿਹਦਾ ਕੋਈ ਤੁਕ ਨਹੀਂ ਬਣਦੀ। ਸੋ ਮੈਂ ਕਹਿੰਦਾ ਯਾਰ, ਜੀਂਦੇ ਜੀ ਖੜੋ ਬੰਦੇ ਦੇ ਨਾਲ ਜੇ ਤੁਸੀਂ ਖੜ ਸਕਦੇ ਹੋ। ਕਿੰਨੇ ਕੁ ਬੰਦੇ ਸੀ ਉਹਦੇ ਨਾਲ ਉਸ ਟਾਈਮ ਖੜੇ? ਬਹੁਤੇ ਉਹਦੇ ਮੂਸੇ ਵਾਲੇ ਦੇ ਵੀ ਖਿਲਾਫ ਭੁਗਤਦੇ ਰਹੇ ਨੇ।
ਮੈਂ ਇਹਦੇ ਤੇ ਵਿਸ਼ੇਸ਼ ਗੱਲ ਤੁਹਾਨੂੰ ਦੱਸਣੀ ਚਾਹੁੰਦਾ। ਸਿੱਖਾਂ 'ਚ ਤੇ ਪੰਜਾਬੀਆਂ 'ਚ ਲੰਮਾ ਸਮਾਂ ਸਟੇਟ ਗਵਰਨਮੈਂਟ ਨੇ, ਡੀਪ ਸਟੇਟ ਨੇ ਤੇ ਕੇਂਦਰੀ ਏਜੰਸੀਆਂ ਨੇ ਮਿਹਨਤ ਕਰਕੇ ਤੁਹਾਡੇ ਤੇ ਸਾਡੇ ਦਿਮਾਗਾਂ 'ਚ ਇੱਕ ਗੱਲ ਘਰ ਕਰਾਤੀ ਆ, ਸਾਡੇ ਦਿਮਾਗ 'ਚ ਬੈਠ ਗਈ ਆ। ਸਿੱਖਾਂ 'ਚ ਇਹ ਬਿਠਾਤੀ ਵੀ ਤੁਸੀਂ ਰਾਜਨੀਤੀ ਨਹੀਂ ਕਰਨੀ, ਜਿਹੜਾ ਧਰਮੀ ਬੰਦਾ ਉਹ ਰਾਜਨੀਤੀ ਦੀ ਗੱਲ ਨਹੀਂ ਕਰੂਗਾ ਤੇ ਜਿਹੜਾ ਰਾਜਨੀਤਿਕ ਬੰਦਾ ਉਹ ਧਰਮ ਦੇ ਵਿੱਚ ਦਖਲ ਨਾ ਦੇਵੇ। ਹਾਲਾਂਕਿ ਛੇਵੇਂ ਪਾਤਸ਼ਾਹ ਨੇ ਸਾਨੂੰ ਇਹ ਦਿੱਤਾ, ਸੱਚੀ ਸੁੱਚੀ ਰਾਜਨੀਤੀ ਕਰਨੀ ਆ ਧਰਮ ਨੂੰ ਅੱਗੇ ਰੱਖ ਕੇ। ਇਸੇ ਵਿਸ਼ੇ ਤੇ ਪੰਜਾਬੀਆਂ ਦੇ ਦਿਮਾਗ 'ਚ ਗੱਲ ਬਿਠਾਤੀ ਵੀ ਜਿਹੜਾ ਕਲਾਕਾਰ ਉਹ ਸਿਰਫ ਕਲਾਕਾਰੀ ਕਰੇ, ਉਹ ਰਾਜਨੀਤੀ ਨਾ ਕਰੇ। ਹਾਲਾਂਕਿ ਕਲਾਕਾਰ ਮੁਹੱਬਤੀ ਬੰਦਾ। ਹੁਣ ਫੋਰ ਐਗਜ਼ਾਮਪਲ ਮੈਂ ਹੁਣ ਦੀ ਹੀ ਦੇ ਦਿੰਦਾ, ਜਿਹੜਾ ਭਗਵੰਤ ਮਾਨ ਜਿੰਨਾ ਕੁ ਸਾਫ ਸੁਥਰਾ ਚੱਲ ਰਿਹਾ, ਉਹ ਇਸ ਕਰਕੇ ਚੱਲ ਰਿਹਾ ਵੀ ਉਹ ਕਲਾਕਾਰ ਆ। ਜੇ ਉਹ ਪੋਲੀਟੀਕਲ ਹੁੰਦਾ ਨਾ, ਫੁੱਲ ਰਾਜਨੀਤਿਕ ਹੁੰਦਾ, ਤੇ ਉਹਨੇ ਸਾਫ ਸੁਥਰੀ ਰਾਜਨੀਤੀ ਨਹੀਂ ਕਰਨੀ ਸੀ।
ਆਫ ਕੋਰਸ, ਉਹ ਰਾਜਨੀਤੀ।
ਮੈਂ ਇਹ ਪੰਜਾਬੀਆਂ ਨੂੰ ਅਗਾਹ ਕਰਨਾ ਚਾਹੁੰਦਾ ਇਸ ਮਾਧਿਅਮ ਦੇ ਰਾਹੀਂ, ਤੁਸੀਂ ਦੱਖਣ ਦੀਆਂ ਫਿਲਮਾਂ ਦੇਖੋ, ਫਿਲਮੀ ਐਕਟਰ ਦੀਆਂ ਸਟੇਟ ਦੀਆਂ ਮੁੱਖ ਮੰਤਰੀ ਬਣੀਆਂ ਜੈ ਲਲਿਤਾ ਵਰਗੀਆਂ। ਦੱਖਣ ਵਾਲਿਆਂ ਨੇ ਕਲਾਕਾਰਾਂ ਨੂੰ ਮੁਹੱਬਤੀ ਬੰਦੇ ਸਮਝ ਕੇ ਉਹਨਾਂ ਨੂੰ ਸਟੇਟ ਦੀ ਵਾਗਡੋਰ ਸੰਭਾਲੀ।
ਹਾਂ, ਵੀ ਕਿਉਂ ਨਹੀਂ ਹੋ ਸਕਦੇ ਯਾਰ ਉਹ ਰਾਜਨੀਤਿਕ ਲੀਡਰ? ਕਿਉਂ ਨਹੀਂ ਕਾਮਯਾਬ ਹੋ ਸਕਦੇ ਐਜ਼ ਏ ਰਾਜਨੀਤਿਕ ਲੀਡਰ?
ਜੇ ਇੱਕ ਗਾਉਣ ਵਾਲਾ ਚੰਗਾ ਕਲਾਕਾਰ ਆ ਤੇ ਉਹ ਸਟੇਟ ਦਾ ਮੁੱਖ ਮੰਤਰੀ ਵੀ ਬਣ ਸਕਦਾ। ਭਗਵੰਤ ਮਾਨ ਵੀ ਤਾਂ ਹਾਂ, ਅਸਲ ਸਾਡੇ ਪੰਜਾਬੀਆਂ ਦੇ ਵਿੱਚ ਇਹ ਗੱਲ ਘਰ ਕਰਾ ਦਿੱਤੀ ਗਈ ਆ।
ਹਾਂ, ਵੀ ਕਲਾਕਾਰ ਕਿਉਂ ਨਹੀਂ ਬਣ ਸਕਦੇ?
ਧਰਮੀ ਬੰਦਿਆਂ ਦੇ ਕਹਿਤੀ ਵੀ ਤੁਸੀਂ ਰਾਜਨੀਤੀ 'ਚ ਦਖਲ ਨਹੀਂ ਦੇਣਾ, ਰਾਜਨੀਤਿਕ ਬੰਦਿਆਂ ਨੂੰ ਇਹ ਪੈਦਾ ਕਰਤਾ ਭੈ ਵੀ ਤੂੰ ਧਰਮ ਦੀ ਗੱਲ ਨਹੀਂ ਕਰਨੀ, ਤੇ ਕਲਾਕਾਰਾਂ ਨੂੰ ਵੀ ਇਸ ਕੈਟਾਗਰੀ 'ਚ ਲਿਆ ਕੇ ਖੜ੍ਹਾ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਤੁਸੀਂ ਪੋਲੀਟੀਕਲ ਗੱਲ ਨਹੀਂ ਕਰਨੀ, ਤੁਸੀਂ ਪੰਜਾਬੀਆਂ ਦੀ, punjab ਦੇ ਹਿੱਤਾਂ ਦੀ ਗੱਲ ਨਹੀਂ ਕਰਨੀ। ਪਰ ਜਿਹੜਾ diljit dosanjh ਵਾਲਾ ਇਹ ਹੈ ਰੌਲਾ, ਜਿੰਨਾ ਮਰਜ਼ੀ ਪਾ ਲੈਣ, ਕੁਛ ਜਿਹੜੇ ਨਾ ਕਲਾਕਾਰ ਪਿੱਟ ਜਾਂਦੇ ਆ ਜੀ ਜਾਂ ਸਮੇਂ ਦੇ ਹਾਣ ਦੇ ਨਹੀਂ ਬਣ ਸਕਦੇ, ਇਹ ਉਹ ਵੀ ਸਮੱਸਿਆ ਆਉਂਦੀ ਹੈ। ਜਿਵੇਂ sidhu moosewala ਦੇ ਸਮੇਂ ਕਈ ਕਲਾਕਾਰ ਸੀ ਜਿਹੜੇ ਪੈਸੇ ਦੇ ਜ਼ੋਰ ਤੇ ਬਣੇ ਹੋਏ ਸੀ, ਠੀਕ ਹੈ, ਉਹ ਉਹਨਾਂ ਦੀਆਂ ਦੁਕਾਨਦਾਰੀਆਂ ਉਦੋਂ ਬੰਦ ਹੋ ਗਈਆਂ ਸੀ। ਇਵੇਂ diljit dosanjh ਦੇ ਸਮੇਂ 'ਚ ਹੁਣ ਪੈਕ ਤੇ ਰਹਿ ਕੇ ਕੁਝ ਬੰਦੇ ਇਦਾਂ ਦੇ ਆ ਜਿਹੜੇ ਦੋਸਾਂਝ ਕਰਕੇ ਚਿੰਤਤ ਨੇ ਵੀ ਜਦੋਂ ਦੇ ਇਹਦੀ ਚੜ੍ਹਾਈ ਹੋਈ ਆ।
ਵਾਕਈ
ਦੇਖੋ, ਸੁਣਨ ਵਾਲੀ ਆਬਾਦੀ ਤਾਂ ਉਹੀ ਆ ਨਾ, punjab ਦੀ ਵੀ, ਭਾਰਤ ਦੀ ਵੀ।
ਸਹੀ ਗੱਲ।
ਉਹ ਜਿਨ੍ਹਾਂ ਨੇ ਉਹ ਸੁਣਨੇ ਸੀਗੇ, ਉਹ ਸੁਣਨ ਦੀ ਬਜਾਏ diljit dosanjh ਨੂੰ ਸੁਣਿਆ ਜਾ ਰਿਹਾ। ਇਸ ਗੱਲ ਦਾ ਵੀ ਇਸ ਪਿੱਛੇ ਇਹਦਾ ਹੱਥ ਹੈਗਾ।
ਨਾਲੇ ਗੱਲ ਇਹ ਹੈ ਭਾਜੀ, ਉਹ ਕੋਈ ਅੱਜ ਦਾ ਥੋੜਾ ਯਾਰ, 25 28 ਸਾਲ ਉਹਨੂੰ ਹੋ ਗਏ ਆ। ਉਹ ਉਹਦੀ ਮਿਹਨਤ, ਉਹਦੇ ਪਿੱਛੇ ਉਹਦਾ ਸਟਰਗਲ, ਉਹਦੇ ਸੈਕਰੀਫਾਈਸ, ਉਹ ਥੋੜਾ ਕਿਸੇ ਨੂੰ ਨਜ਼ਰ ਆਉਂਦੇ ਆ। ਨਜ਼ਰ ਆਉਂਦੇ ਵੀ ਹੁਣ ਉਹਦੀ ਆ ਚੜ੍ਹਾਈ ਹੋ ਗਈ ਆ, ਹਰ ਕੋਈ ਸਾਰੇ ਪਾਸੇ ਬਾਹਰਲੇ ਮੁਲਕਾਂ ਤੋਂ ਲੈ ਕੇ ਮਤਲਬ ਹਰ ਜਗ੍ਹਾ ਉਹਦੀ ਗੱਲ ਹੋ ਰਹੀ ਹੈ। ਸਿਰਫ ਇਹ ਨਜ਼ਰ ਆ ਰਹੀ ਹੈ ਬਹੁਤੇ ਲੋਕਾਂ ਨੂੰ, ਉਹਨਾਂ ਨੂੰ ਉਹਦੀ ਮਿਹਨਤ ਨਹੀਂ ਨਜ਼ਰ ਆ ਰਹੀ, ਉਹਦੀ ਸੱਚਾਈ ਨਹੀਂ ਨਜ਼ਰ ਆ ਰਹੀ। ਸੋ ਮੇਰੇ ਹਿਸਾਬ ਨਾਲ ਤਾਂ ਸਾਨੂੰ ਸਾਰਿਆਂ ਨੂੰ ਠੋਕ ਕੇ ਉਹਦੀ ਸਪੋਰਟ 'ਚ ਖੜਨਾ ਚਾਹੀਦਾ। ਸਪੋਰਟ ਇਸ ਚੀਜ਼ ਦੀ ਕਿ ਉਹਦੇ ਨਾਲ ਇਹ ਨਜਾਇਜ਼ ਕਰ ਰਿਹਾ ਇੱਕ ਤਰ੍ਹਾਂ ਦਾ, ਇਹ ਗਲਤ ਆ। ਉਹਦੇ ਬਾਰੇ ਇਹ ਪ੍ਰੋਪੋਗੰਡਾ ਹੀ ਕਰਨਾ ਕਿ ਇਹਨੂੰ ਫਿਲਮ ਇੰਡਸਟਰੀ ਚੋਂ ਬੈਨ ਕਰੋ, ਜਦ ਕਿ ਉਹਨੇ ਕਹਿ ਵੀ ਦਿੱਤਾ, ਕਹਿੰਦਾ ਵੀ ਮੇਰਾ ਇਹ ਸੁਪਨਾ ਕਦੇ ਵੀ ਨਹੀਂ ਸੀ ਕਿ ਮੈਂ ਇਹ ਸੋਚਾਂ ਕਿ ਮੈਂ ਇੱਥੇ ਫਿਲਮ ਇੰਡਸਟਰੀ 'ਚ ਬਹੁਤ ਵੱਡਾ ਹੀਰੋ ਬਣਨਾ ਹੈ ਜਾਂ ਬਹੁਤ ਕਾਮਯਾਬ ਹੋਣਾ ਹੈ। It's okay, ਕਹਿੰਦਾ ਮਿਊਜ਼ਿਕ ਨੂੰ ਮੈਂ ਪਿਆਰ ਕਰਦਾ, ਮਿਊਜ਼ਿਕ ਨੂੰ ਕਰੀ ਜਾਣਾ, ਉਹਨੂੰ ਮੈਨੂੰ ਬਣਾਉਣ ਤੋਂ ਕੋਈ ਰੋਕ ਨਹੀਂ ਸਕਦਾ। ਸੋ ਪਰ ਫਿਰ ਵੀ ਐਟ the same time ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਦੀ ਸਪੋਰਟ 'ਚ ਖੜੀਏ ਤੇ ਮੁੰਡੇ ਨੂੰ ਸ਼ਾਬਾਸ਼ ਦਈਏ ਵੀ ਡਟਿਆ ਰਹਿ।
ਨਾਲੇ ਬਾਈ ਜੀ, ਜਿਹੜੀ ਸਰਕਾਰਾਂ ਦੀ ਗੱਲ ਆ, ਜਦੋਂ ਦਾ ਹਿੰਦੁਸਤਾਨ, ਭਾਰਤ ਤੇ ਪਾਕਿਸਤਾਨ ਅਲੱਗ ਹੋਏ ਆ 1947 ਤੋਂ, ਕਿੰਨੇ ਵਾਰੀ ਲੜੇ ਆ, ਕਿੰਨੇ ਵਾਰੀ ਦੁਬਾਰਾ ਫੇਰ ਵਰਤਣਾ ਸ਼ੁਰੂ ਹੋਇਆ।
ਹਾਂਜੀ,
ਇਹ ਤਾਂ 2 ਮਹੀਨਿਆਂ ਨੂੰ ਦੁਬਾਰਾ ਫੇਰ ਵਪਾਰ ਸ਼ੁਰੂ ਕਰ ਦੇਣਗੇ ਤੇ ਫੇਰ diljit dosanjh ਠੀਕ ਹੋ ਜਾਊਗਾ।
ਆਹੋ, ਆਹੋ,
ਇਹ ਦੇਸ਼ ਦੀ, ਦੋਵਾਂ ਦੇਸ਼ਾਂ ਦੇ ਆਪਸੀ ਸਬੰਧਾਂ ਦਾ ਕਲਾਕਾਰ ਨਾਲ ਕੋਈ ਸਬੰਧ ਹੀ ਨਹੀਂ।
ਹਾਂ, ਵਾਕਈ।
ਅੱਜ ਤੋਂ ਜੇ 6 ਮਹੀਨੇ ਪਹਿਲਾਂ ਦੀ ਲਾ ਲਈਏ ਤਾਂ ਵਪਾਰ ਵੀ ਚੱਲ ਰਿਹਾ ਸੀ, ਬਾਰਡਰ ਵੀ ਖੁੱਲਿਆ ਹੋਇਆ ਸੀ, ਹਨਾ, ਆਪਾਂ ਦਰਸ਼ਨ ਕਰਨ ਜਾਂਦੇ ਸੀ ਗੁਰੂ ਘਰ ਦੇ।
ਹੂੰ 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 ਹਾਂ, ਸਾਰਾ ਕੁਝ ਚੱਲ ਹੀ ਰਿਹਾ ਸੀ। ਹਾਂ।
ਅੱਛਾ, ਉਦੋਂ ਤੱਕ ਦੋਸਾਂਝ ਸਹੀ ਸੀ। ਜੇ ਹੁਣ ਦੋਵਾਂ ਦੇਸ਼ਾਂ ਦੀ ਆਪਸੀ ਅਣਬਣ ਹੋ ਗਈ ਕੁਝ ਸਮੇਂ ਲਈ, ਹੁਣ ਦੋਸਾਂਝ ਸਾਹਿਬ ਗਲਤ ਹੋ ਗਏ ਤੇ ਹੋਰ 2 ਮਹੀਨਿਆਂ ਨੂੰ ਫੇਰ ਸਮਝੌਤਾ ਹੋ ਜੂ, ਵਪਾਰ ਫੇਰ ਸ਼ੁਰੂ ਹੋ ਜੂ, ਫੇਰ diljit dosanjh ਫੇਰ ਠੀਕ ਹੋ ਜੂ।
ਹੂੰ ਹਾਂਜੀ, ਹਾਂ, ਫਿਰ ਸਹੀ ਗੱਲ। ਹਾਂ
ਇਹ ਨਜਾਇਜ਼ ਰੌਲਾ ਪਾਇਆ ਜਾ ਰਿਹਾ, ਇਹ ਮੁੱਦਾ ਹੀ ਨਹੀਂ ਗਾ।
ਹਾਂ, ਇਹ ਅਸਲ 'ਚ ਮੁੱਦਾ ਹੈ ਹੀ ਨਹੀਂ actually. So thank you very much, ਫੇਰ ਕਰਾਂਗੇ ਗੱਲ ਆਪਾਂ, ਫੇਰ ਦੁਬਾਰਾ ਇਕੱਠੇ ਹੋਵਾਂਗੇ। Thank you very much ਭਾਜੀ।
ਧੰਨਵਾਦ ਬਾਈ।